ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲਾ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਬਲਾਸਪੁਰ ਪਿੰਡ ਇਹਦੇ ਨੇੜੇ ਹੈ, ਤੋਂ ਇਲਾਵਾ ਭਾਗੀਕੇ ਤੇ ਨਿਹਾਲ ਸਿੰਘ ਵਾਲਾ ਵੀ ਇਹਦੇ ਨੇੜੇ ਰਹਿ ਜਾਂਦਾ ਹੈ। ਜਿਹੜੇ ਘਰੇ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਮੱਝਾਂ ਤੇ ਨਾਲ ਗਾਵਾਂ ਰੂਟੀਨ 'ਚ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਮੈਂ ਤਿੰਨ ਨਗ ਦਿਖਾਉਣੇ ਆ। ਤਿੰਨਾਂ ਦੇ ਵਿੱਚੋਂ ਇਹ ਝੋਟੀ, ਇਹ ਮੱਝ ਜਿਹੜੀ ਉਹ ਗੱਭਣ ਹੈ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਵੀ ਇਹੀ ਦੇਣੀ ਹੈ। ਇਹ ਤੋਂ ਇਲਾਵਾ ਦੋ ਮੱਝਾਂ ਜਿਹੜੀਆਂ ਉਹ ਸੂਈਆਂ ਸਵਾਈਆਂ, ਰੇਟ ਜਿਹੜੀਆਂ ਸੂਈਆਂ ਸਵਾਈਆਂ ਮੱਝਾਂ ਇਹਨਾਂ ਦੇ ਵੀ ਜਿਹੜੇ ਉਹ ਵੀਡੀਓ ਦੇ ਵਿੱਚ ਕੀਤੇ ਜਾਣਗੇ। ਬਾਕੀ ਗੱਭਣ ਦਾ ਰੇਟ ਵੀ ਬਾਈ ਤੋਂ ਕਨਫਰਮ ਕਰ ਲਾਂਗੇ। ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੁੰਦਾ, ਨੰਬਰ ਸਕਰੀਨ ਉੱਤੇ ਚੱਲੂਗਾ। ਸੂਈਆਂ ਸਵਾਈਆਂ ਮੱਝਾਂ ਦਾ ਦੁੱਧ ਜਿੰਨਾ ਦੱਸਾਂਗੇ ਦੋ ਟਾਈਮ ਚੋ ਸਕਦੇ ਹੋ, ਉਹ ਤੁਹਾਡੀ ਹਿੰਮਤ ਹੈ। ਆਓ ਜਾਣਕਾਰੀ ਲੈਣੀ ਸ਼ੁਰੂ ਕਰੀਏ। ਪਹਿਲਾਂ ਗੱਭਣ ਤੁਹਾਨੂੰ ਦਿਖਾ ਦਿੰਦੇ ਆ ਤੇ ਉਸ ਤੋਂ ਬਾਅਦ ਚ ਦੋਨੇ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਇਹ ਦਿਖਾਊਂਗਾ ਤੇ ਨਾਲ ਇਹਨਾਂ ਦੀਆਂ ਧਾਰਾਂ ਜਿਹੜੀਆਂ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਪਹਿਲੇ ਨੰਬਰ ਵਾਲੀ ਮੱਝ ਤੋਂ ਸ਼ੁਰੂਆਤ ਕਰਦੇ ਹਾਂ। ਬਲਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਅੱਜ ਆਪਾਂ ਤਿੰਨ ਮੱਝਾਂ ਦਿਖਾ ਰਹੇ ਹਾਂ।
ਹਾਂ ਬਾਈ, ਦੋ ਝੋਟੀਆਂ ਸੂਈਆਂ ਹੋਈਆਂ, ਇੱਕ ਇਹ ਗੱਭਣ ਹੈਗੀ ਬਾਈ।
ਜਿਹੜੀ ਗੱਭਣ ਹੈ ਕਿੰਨਵਾਂ ਸੂਆ ਹੈ?
ਇਹ ਬਾਈ ਜਗਜੀਤ ਦੂਜਾ ਸੂਆ ਸੂੰਦੀ ਆ, ਓਰੀਜਨਲ 6 ਦੰਦ ਆ, ਚਾਹੇ ਕੋਈ ਭਰਾ ਪੱਟ ਕੇ ਲੈ ਜਾਵੇ।
ਠੀਕ ਹੈ, ਕਿੰਨਾ ਚਿਰ ਲਊ ਸੂਣ ਚ ਹਜੇ?
ਸੂਣ ਚ ਬਾਈ ਇਹਦੇ 7-8 ਦਿਨ ਹਜੇ ਬਾਕੀ ਆ ਜਗਜੀਤ।
7-8 ਦਿਨ ਹਜੇ ਲੈਂਦੀ।
ਹਾਂਜੀ, 7-8 ਦਿਨ ਰਹਿੰਦੇ ਆ ਬਾਈ।
ਠੀਕ ਹੈ ਬਲਵਿੰਦਰ, ਕੀ ਡਿਮਾਂਡ ਰਹੂਗੀ ਇਹਦੀ?
ਡਿਮਾਂਡ ਜਗਜੀਤ 1.65 ਦੀ ਝੋਟੀ ਦੇ ਦਿਆਂਗੇ ਬਾਈ ਅੱਜ, ਜੇ ਕੋਈ ਕੱਚੀ ਪੱਕੀ ਲਊਗਾ। ਇਹਨੇ ਪਲੂਣ ਨੇ ਦੁੱਧ 14-15 ਕਿਲੋ ਖੁੱਲਾ ਕੰਡੇ ਵਾਲਾ ਦਿੱਤਾ।
ਠੀਕ ਹੈ, ਠੀਕ ਹੈ, ਖੋਲੀ ਬਾਈ ਇਹਨੂੰ ਤੋਰ ਕੇ।
ਹਾਂ
ਸੋ ਦੋਸਤੋ, ਸੂਆ ਦੂਜਾ, ਸਿੰਗਾਂ ਤੋਂ ਥਣ ਹਵਾਨੇ ਤੱਕ ਸਾਰੀ ਸੁਨੱਖੀ ਝੋਟੀ, 1,65,000 ਡਿਮਾਂਡ ਹੈ। ਸਟਰਕਚਰ ਤੁਸੀਂ ਦੇਖੋ, ਪੂਰੇ ਗੁੰਦਵੇਂ ਸਰੀਰ ਦੀ ਏ, ਚੰਗੀ ਸੰਭੀ ਹੋਈ ਸੋਹਣੀ ਸਿਹਤ, ਜੈਡ ਬਲੈਕ ਹੀ ਦਿੰਦੀ ਹੈ, ਪੂਛ ਵੀ ਜਿਹੜੀ ਉਹ ਬਿਲਕੁਲ ਕਾਲੀ ਨਜ਼ਰ ਆ ਰਹੀ ਹੈ। ਹਜੇ ਲੈਂਦੀ ਹੈ ਹਫਤਾ ਦੱਸੋ ਸੂਣ ਚ। ਤੇ ਇਹ ਵੀ ਗੱਲ ਮੈਂ ਐਡ ਕਰ ਦਿੰਦਾ ਵੀ ਅਸੀਂ ਜ਼ਿਆਦਾਤਰ ਸੂਏ ਸਵਾਏ ਪਸ਼ੂ ਇੱਥੋਂ ਦਿਖਾਉਣੇ ਆ। ਸੋਹਣੀ ਝੋਟੀ ਲੱਗੀ ਤਾਂ ਵੀਡੀਓ 'ਚ ਬੰਨ ਲਈ, ਨਹੀਂ ਵੀਡੀਓ ਦੋ ਮੱਝਾਂ ਦੀ ਬਣਾਉਣ ਲੱਗੇ ਸੀ। ਤੋ ਜਿਹਨੂੰ ਗੱਭਣ ਪਸੰਦ ਆਉਂਦੀ ਹੈ ਕੰਟੈਕਟ ਕਰ ਲਿਓ, ਤੇ ਨਹੀਂ ਵੇਟ ਕਰਿਓ, ਜਦੋਂ ਸੂ ਪਈ ਤਾਂ ਤੁਹਾਨੂੰ ਦੁਬਾਰਾ ਫੇਰ ਇਹ ਦਿਖਾ ਦਿਆਂਗੇ। ਬਲਵਿੰਦਰ, ਇੱਕ ਗੇੜਾ ਹੋਰ ਕਢਾ ਦਿਓ।
ਹਾਂ ਬਾਈ।
ਬਿਊਟੀਫੁੱਲ ਆ ਦੋਸਤੋ, ਥੱਲੇ ਫਰਸ਼ ਥੋੜੀ ਜਿਹੀ ਬਾਈ ਦੀ ਸਲਿੱਪਰੀ ਹੋ ਗਈ ਕਿਉਂਕਿ ਪਸ਼ੂ ਨਵਾਏ ਜਾਂਦੇ ਆ, ਉਹਦੇ ਨਾਲ ਵੀ ਗਿੱਲਾ ਹੋ ਜਾਂਦਾ ਫਰਸ਼। ਢਾਂਚਾ ਬੜਾ ਸੋਹਣਾ ਦੋਸਤੋ ਝੋਟੀ ਦਾ। ਉਹ 1,65,000 ਰੇਟ ਹੈ। ਬਲਵਿੰਦਰ ਅੱਗੋਂ ਘੁਮਾਈ ਬਾਈ ਇਹਨੂੰ, ਮੈਂ ਸਿੰਗ ਦਿਖਾਉਣੇ ਆ ਇਹਦੇ। ਸੋ ਬਿਊਟੀ ਦੋਸਤੋ ਫੇਸ ਤੋਂ ਵੀ ਬੜੀ ਸੋਹਣੀ ਹੈ। ਸਟਰਕਚਰ ਤਾਂ ਤੁਸੀਂ ਹੁਣ ਵੀਡੀਓ 'ਚੋਂ ਦੇਖ ਹੀ ਰਹੇ ਹੋ। ਮੋੜ ਲਿਆ ਵੀਰੇ ਵਾਪਸ। ਬਾਕੀ ਸੀਲ ਸ਼ਰੀਫ ਜੀ ਹੈ, ਜਿੱਧਰ ਨੂੰ ਮਰਜ਼ੀ ਰੱਸਾ ਫੜ ਕੇ ਤੁਰ ਪਓ ਉਧਰ ਨੂੰ ਹੀ ਤੁਰ ਪੈਂਦੀ।
ਇਹਦਾ ਜਗਜੀਤ ਚਾਹੇ ਬਾਈ ਖੁੱਲੀ ਛੱਡੀ ਰੱਖ, ਨਾ ਕਿਸੇ ਪਸ਼ੂ ਨਾ ਭਿੜੇ, ਨਾ ਕੋਈ ਗਲਤ ਕਰੇ, ਜਿੱਥੇ ਮਰਜ਼ੀ ਬੰਨ੍ਹ ਦੇ ਬਾਈ ਝੋਟੀ ਨੂੰ, ਕੋਈ ਵੀ ਚੱਕਰ ਨਹੀਂ, ਇੱਥੇ ਹੀ ਖੜਾ ਲਾ ਚਾਹੇ ਬਸ।
ਅੱਛਾ, ਠੀਕ ਹੈ। ਅੱਛਾ, ਬੜੀ ਸੀਲ ਸ਼ਰੀਫ ਹੈ ਦੋਸਤੋ, ਸੋਹਣਾ ਹਵਾਨਾ।
ਕੋਈ ਵੀ ਉਦਾਂ ਦਾ ਬਾਈ ਹੈ ਹੀ ਨਹੀਂ, ਨਾਲੇ ਗਾਵਾਂ ਵਾਂਗੂ ਦੋਨੇ ਪਾਸੇ ਬਹਿ ਕੇ ਚਵਾਈ ਹੁੰਦੀ ਰਹੀ ਹੈ ਪਲੂਣ ਦੀ ਬਾਈ।
ਠੀਕ ਹੈ, ਤੋਰ ਦੇ। ਸੋ ਇੱਕ ਸੋਹਣੀ ਝੋਟੀ, 6 ਦੰਦ ਦਾ ਮੂੰਹ ਦੇ ਵਿੱਚੋਂ, ਸੂਆ ਇਹਦਾ ਦੂਜਾ।
ਅਜੇ ਹਫਤਾ ਲਊਗੀ ਸੂਣ ਚ। ਦੁੱਧ ਪਹਿਲੇ ਸੂਏ ਬਾਈ ਕਹਿੰਦਾ ਵੀ ਸੋਹਣਾ ਦਿੱਤਾ, ਬਾਕੀ ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਜਿਹੜੀ ਝੋਟੀ ਦਿਖਾ ਰਹੇ ਹਾਂ ਦੋਸਤੋ, ਬੜੀ ਸੋਹਣੀ ਹੈ ਬਾਡੀ ਬਣਤਰ ਦੀ ਵੀ। ਇਹਦੇ ਤੋਂ ਇਲਾਵਾ ਦੋਸਤੋ ਦੋ ਸੂਈਆਂ ਸਵਾਈਆਂ ਮੱਝਾਂ। ਬਲਵਿੰਦਰ, ਇਹ ਜਿਹੜੀ ਬਾਈ ਵਿਚਾਲੇ ਬੱਧੀ ਵੀ ਹੈ।
ਹਾਂ ਬਾਈ ਜਗਜੀਤ, ਇਹ ਵੀ ਦੂਜਾ ਸੂਆ ਸੂਈ ਆ ਝੋਟੀ। ਇਹ 5 ਕੁ ਦਿਨਾਂ ਦੀ ਸੂਈ ਵੀ ਹੋਊਗੀ। ਇਹਦੇ ਥੱਲੇ 11 11.5 ਕਿਲੋ ਦੁੱਧ ਕੰਡੇ ਵਾਲਾ ਹੋਊਗਾ, ਜਾਣੀ ਕਿ 13 14 ਕਿਲੋ ਦੁੱਧ ਬੜੇ ਆਰਾਮ ਨਾਲ ਦੇ ਦੂਗੀ।
ਠੀਕ ਹੈ, ਕੀ ਡਿਮਾਂਡ ਰਹਿਣੀ ਬਲਵਿੰਦਰ?
ਇਹ ਬਾਈ 1.35 ਦੀ ਦੇਵਾਂਗੇ ਜਗਜੀਤ।
ਖੋਲ ਦੇ। 1,35,000 ਚ ਦੋਸਤੋ ਇਹ ਮੀਡੀਅਮ ਹਾਈਟ ਹੈ, ਦਰਮਿਆਨੇ ਕੱਦ ਚ ਹੈ, ਪਰ ਹਵਾਨਾ ਬੜਾ ਚੰਗਾ ਹੈ, ਤੁਹਾਨੂੰ ਪਸੰਦ ਆਊਗੀ। ਡੇਅਰੀ ਦੇ ਕੰਮ ਦੀ, ਜਿਹਨੇ ਦੁੱਧ ਚੋਣਾ ਉਹਦੇ ਵਾਸਤੇ ਚੰਗੀ ਮੱਝ।
ਦੁੱਧ ਤਾਂ ਜੇ ਕੋਈ ਸੇਵਾ ਵਾਲਾ ਵੀਰ ਹੋਇਆ ਖਣੀ 15 ਕਿਲੋ ਚੋਦੇ, ਨਹੀਂ ਬਾਈ 13 14 ਦੀ ਤਾਂ ਗਰੰਟੀ ਵਾਲਾ ਕੰਮ ਹੀ।
ਠੀਕ ਹੈ, ਚੰਗੀ ਦੋਸਤੋ ਥੱਲੋਂ ਤਿਆਰ ਹੋਈ ਵੀ ਮੱਝ, ਚੰਗਾ ਥਣ ਦਾ ਸਾਈਜ਼ ਹੈ ਇਹਦਾ। ਹਵਾਨਾ ਫੇਰ ਇਹਦਾ ਤੁਸੀਂ ਦੇਖ ਸਕਦੇ ਹੋ। 1,35,000 ਰੇਟ। ਬਲਵਿੰਦਰ, ਇੱਕ ਗੇੜਾ ਹੋਰ ਕਢਾ ਦਈਏ ਬਈ, ਤੋਰ ਦਈਏ, ਫੇਰ ਥੋੜੀ ਤੋਰ ਕੇ ਦਿਖਾ ਦਿੰਦੇ।
ਹਾਂ ਬਾਈ,
ਚੰਗੀ ਅਗਾੜੀ ਦਿੰਦੀ ਇਹਦੀ ਵੀ। ਮੇਰੇ ਖਿਆਲ ਚ ਹਵਾਨਾ ਕਲੀਅਰ ਤੁਹਾਨੂੰ ਹੋ ਗਿਆ ਹੋਣਾ। ਲਿਆ ਵੀਰੇ ਵਾਪਸ। ਪਸ਼ੂ ਦੇ ਕੱਦ ਦੀ ਜੱਜਮੈਂਟ ਦੱਸੋ, ਕਿਉਂਕਿ ਇੱਕੋ ਭਰਾ ਨੇ ਸਾਰੇ ਪਸ਼ੂਆਂ ਨਾਲ ਤੁਰਨਾ, ਕਿਹੜਾ ਪਸ਼ੂ ਵੱਡੇ ਕੱਦ 'ਚ ਆ, ਕਿਹੜਾ ਛੋਟੇ ਦਾ, ਉਹ ਆਈਡੀਆ ਤੁਸੀਂ ਆਪ ਲਾ ਸਕਦੇ ਹੁੰਦੇ ਆ। ਮੈਨੂੰ ਆਸ ਹੈ ਵੀ ਜਿੱਦਾਂ ਦੇ ਇਹਦੇ ਥਣ ਹੈ, ਇਦਾਂ ਦੀ ਇਹਦੀ ਚਵਾਈ ਵੀ ਹੋਊਗੀ, ਕਿਉਂਕਿ ਥਣ ਦਾ ਸਾਈਜ਼ ਸੋਹਣਾ ਹੈ, ਥਣ ਥੱਲਿਓਂ ਤਿੱਖਾ ਹੈ, ਮੁੱਢ ਜਿਹੜਾ ਉਹ ਪਸਮਾ ਦੇ ਵਿੱਚ ਪੂਰਾ ਮੋਟਾ ਕੱਢੂਗੀ।
ਚਵਾਈ ਚਬੂਈ ਤਾਂ ਬਾਈ ਦੋਨਾਂ ਦੀ ਕੋਈ ਸਿਰਾ ਹੀ ਆ ਜਗਜੀਤ, ਆ ਵੀ ਸੂਈ ਵੀ ਆ।
ਅੱਛਾ
ਚਵਾਈ ਚਬੂਈ ਤਾਂ ਆਪਾਂ ਧਾਰਾਂ ਦਿਖਾ ਦਿਆਂਗੇ, ਬਹੁਤ ਮੋਟੀ ਚਵਾਈ।
ਬਲਵਿੰਦਰ, ਜਿਹੜੀ 3 ਨੰਬਰ ਤੇ ਆਪਾਂ ਮੱਝ ਦੇ,
ਇਹ ਬਾਈ ਜਗਜੀਤ ਕੱਲ ਦੁਪਹਿਰ ਦੀ ਸੂਈ ਵੀ ਆ ਬਾਈ।
ਠੀਕ ਹੈ, ਇਹਨੇ ਬੱਚਾ ਕੱਟੀ ਦਿੱਤੀ ਮੈਨੂੰ ਲੱਗਦਾ।
ਹਾਂਜੀ, ਬੱਚਾ ਬਾਈ ਕੱਟੀ ਦਿੱਤੀ ਇਹਨੇ।
ਠੀਕ ਹੈ, ਇਹਦਾ
ਹਾਂਜੀ, ਇਹਦੇ ਸੀਮਨ ਵੀ ਬਾਈ ਵਧੀਆ ਲੱਗਿਆ ਵਾ ਸੀਗਾ। ਬਾਕੀ ਝੋਟੀਆਂ ਏਰੀਏ ਵੀ ਵਧੀਆ ਦੀਆਂ।
ਰੇਟ ਕੀ ਰਹੂਗਾ?
ਰੇਟ ਬਾਈ ਇਹ 1.40 ਦੀ ਝੋਟੀ ਦੇਵਾਂਗੇ ਜੀ।
ਤੋਰੀ ਨੂੰ ਦੋਸਤੋ ਕੱਲ ਦੁਪਹਿਰੇ ਸੂਈ ਆ, ਜੇ ਬਿਲਕੁਲ ਤਾਜ਼ੀ ਸੂਈ ਵੀ ਹੈ। ਪਸ਼ੂ 5-4 ਦਿਨ ਲੈਂਦਾ, ਥੱਲੋਂ ਤਿਆਰੀ ਫੜਦੇ ਆ ਥਾਣੇ ਦਾ।
ਬਾਕੀ ਕੱਲ ਸ਼ਾਮ ਦੀ ਬਾਈ ਜਮਾ ਸਾਫ ਆ ਜਗਜੀਤ ਧਾਰ ਧਾਰ।
ਅੱਛਾ
ਹੁਣ ਵੀ ਆਪਾਂ ਸਾਫ ਕਰ ਦਿਆਂਗੇ, ਕੋਈ ਵੀਰ ਟਾਈਮ ਤੇ ਆ ਕੇ ਇਹਨੂੰ ਦੇਖ ਲਵੇ, ਆਪ ਹੀ ਦੱਸੂਗੀ।
ਠੀਕ ਹੈ, ਇਹਦਾ ਰੇਟ 1,40,000 ਆ। ਲਿਆ ਬਲਵਿੰਦਰ, ਮੋੜ ਲਾ ਬਈ।
ਬਸ ਪੁੱਤ।
ਸੋ ਨਾਲ ਤੁਹਾਨੂੰ ਇਹਨਾਂ ਦੀ ਮਿਲਕਿੰਗ ਵੀ ਦਿਖਾਉਣੇ ਆ, ਧਾਰਾਂ ਕਿੱਦਾਂ ਦੀਆਂ ਹੁੰਦੀਆਂ ਥਣਾਂ ਦੇ ਵਿੱਚੋਂ ਉਹ ਵੀ ਦਿਖਾਉਣੇ ਆ। ਬੰਨ੍ਹ ਦੇ ਬਲਵਿੰਦਰ। ਇਹਦੇ ਨਾਲ ਬੱਚਾ ਕੱਟੀ ਹੈ ਤੇ ਇਹ ਕੱਲ੍ਹ ਦੀ ਸੂਈ ਵੀ ਮੱਝ। ਹਵਾਨਾ ਤੁਸੀਂ ਦੇਖੋ, ਮੁੱਢ ਕਾਫੀ ਚੰਗਾ ਇਹਦਾ, ਥਣ ਇਹਦੇ ਵੀ ਚੰਗੇ ਆ, ਚਵਾਈ ਵਾਸਤੇ ਸੋਹਣੇ ਆ। ਸੋ ਮਿਲਕਿੰਗ ਜਿਹੜੀ ਆਪਾਂ ਇਹਨਾਂ ਦੋਵਾਂ ਮੱਝਾਂ ਦੀ ਦੇਖਾਂਗੇ। ਸੋ ਪਹਿਲੇ ਨੰਬਰ ਵਾਲੀ ਜਿਹੜੀ ਮੱਝ ਦੋਸਤੋ ਇਸ ਸਾਈਡ ਤੋਂ ਜਿਹੜੀ ਲਾਸਟ ਤੇ ਤੋਰੀ ਸੀ, ਉਹਦਾ ਬੱਚਾ ਪਹਿਲਾਂ ਛੱਡ ਲਿਆ, ਇਹਨੇ ਕੱਟੀ ਨੂੰ ਜਨਮ ਦਿੱਤਾ ਹੈ। ਧਾਰਾਂ ਤੁਹਾਨੂੰ ਦਿਖਾ ਦੂੰਗਾ ਵੀਡੀਓ 'ਚ। ਦੋਸਤੋ ਥਣ ਹੁਣ ਤੁਸੀਂ ਦੇਖ ਸਕਦੇ ਹੋ, ਪੂਰਾ ਪਸਮਾ ਦੇ ਵਿੱਚ ਮੋਟਾ ਥਣ ਕੱਢਿਆ ਮੱਝ ਨੇ। ਬਾਕੀ ਧਾਰਾਂ ਜਿਹੜੀਆਂ ਉਹ ਬਾਈ ਮਾਰੂਗਾ ਤੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦੇਣੀਆਂ। ਸੋ ਦੋਸਤੋ ਚੁਆਈ ਬਾਈ ਸ਼ੁਰੂ ਕਰੇਗਾ ਤੇ ਤੁਸੀਂ ਧਾਰਾਂ ਇੱਕ ਵਾਰ ਦੇਖ ਲਓ। ਮੋਟੀ ਧਾਰ ਹੈ, ਸਾਫ ਸੁਥਰੀ ਹੈ ਬਿਲਕੁਲ। ਪਿਛਲੇ ਥਣਾਂ ਚੋਂ ਮਾਰੀ ਬਲਵਿੰਦਰ ਬਾਈ ਧਾਰਾਂ, ਨਾਲ ਧਾਰ ਦੀ ਆਵਾਜ਼ ਤੁਹਾਨੂੰ ਸੁਣਾਈ ਦਿੰਦੀ ਹੋਊਗੀ। ਇਹ ਪਿਛਲੇ ਥਣਾਂ ਦੇ ਵਿੱਚੋਂ ਧਾਰਾਂ ਹੈ। ਬਾਕੀ ਇਹ ਦੁੱਧ ਬਾਈ ਚੋਊਗਾ ਤੇ ਸਾਰਾ ਦੁੱਧ ਬਾਲਟੀ 'ਚ ਵੀ ਆ ਜਾਣਾ। ਸੋ ਦੋਸਤੋ ਇਹ ਕੁਛ ਦੁੱਧ ਜਿਹੜਾ ਉਹ ਬੱਚੇ ਨੂੰ ਛੱਡ ਦੇਣਾ, ਕਿਉਂਕਿ ਛੋਟਾ ਬੱਚਾ ਹੈ ਤੇ ਰੱਜ ਕੇ ਦੁੱਧ ਪੀ ਲੂਗਾ। ਇਹ ਤੋਂ ਬਾਅਦ 'ਚ ਦੂਜੀ ਮੱਝ ਦੀਆਂ ਧਾਰਾਂ ਤੁਹਾਨੂੰ ਦਿਖਾਉਣੇ। ਦੋਸਤੋ ਬੱਚਾ ਦੂਜੀ ਮੱਝ ਦਾ ਵੀ ਛੱਡ ਲਿਆ ਹੈ ਤੇ ਆਪਾਂ ਇਹਦੀਆਂ ਵੀ ਧਾਰਾਂ ਦੇਖਾਂਗੇ ਕਿੱਦਾਂ ਦੀਆਂ ਥਣਾਂ ਦੇ ਵਿੱਚੋਂ ਆਉਂਦੀਆਂ। ਬਾਕੀ ਚਵਾਈ ਕਿਉਂਕਿ ਜਿਹੜਾ ਵੀਰ ਵਪਾਰ ਦਾ ਕੰਮ ਕਰਦਾ ਤੇ ਉਹ ਚੰਗੀ ਤਰ੍ਹਾਂ ਪਾਸ ਕਰਕੇ ਲਿਆਉਂਦਾ, ਚਵਾਈ ਚੰਗੀ ਨਿਕਲਣੀ ਹੁੰਦੀ ਹੈ। ਫਿਰ ਵੀ ਹੱਕ ਹੁੰਦਾ ਜਿਹੜਾ ਵੀਰ ਖਰੀਦਣਾ ਚਾਹੁੰਦਾ ਦੋ ਟਾਈਮ ਚੋਵੇ, ਨਾਲੇ ਤਾਂ ਦੁੱਧ ਦਾ ਪਤਾ ਲੱਗ ਜਾਂਦਾ, ਨਾਲੇ ਪਸ਼ੂ ਤੇ ਵਿਸ਼ਵਾਸ ਬਣਿਆ ਰਹਿੰਦਾ ਬੰਦੇ ਦਾ, ਫਿਰ ਉਸ ਹਿਸਾਬ ਤੇ ਉਹਦੀ ਸਾਂਭ ਸੰਭਾਲ ਕੀਤੀ ਜਾ ਸਕਦੀ ਹੁੰਦੀ ਹੈ। ਪਸਮਾ ਇਹਦਾ ਕਲੀਅਰ ਆ, ਹੁਣ ਤੁਹਾਡੇ ਸਾਹਮਣੇ ਆ ਥਣ। ਥਣ ਵੈਸੇ ਪਹਿਲਾਂ ਵੀ ਸਮਝ ਆਉਂਦੀ ਸੀ ਜਦੋਂ ਆਪਾਂ ਤੋਰ ਕੇ ਦਿਖਾ ਰਹੇ ਸੀ, ਬੜਾ ਚੰਗਾ ਥਣ ਦਾ ਸਾਈਜ਼ ਹੈ ਤੇ ਚੰਗਾ ਥਣ, ਸੋਹਣਾ ਪਸਮਾ, ਉਹੀ ਮੱਝ ਦੁੱਧ ਜਿਹੜੀ ਉਹ ਜ਼ਿਆਦਾ ਕੱਢਦੀ ਹੈ। ਬਾਕੀ ਦੁੱਧ ਜਿਹੜਾ ਉਹ ਤੁਹਾਡੀ ਵੀ ਸਮਝ ਕੰਮ ਕਰੂਗੀ, ਤੁਸੀਂ ਕਿੰਨਾ ਕੁ ਚੋ ਲਓਗੇ। ਸੋ ਥਣ ਧੋ ਲਿਆ ਬਾਈ ਨੇ। ਦੱਸੋ ਮੈਂ ਵਿੱਚ ਦੀ ਇਸ ਕਰਕੇ ਬੋਲਣੋਂ ਰੁਕ ਜਾਂਦਾ ਉਹਨਾਂ ਵੀ ਜਿਹੜੇ ਵੀਰ ਚੰਗੀ ਚੁਆਈ ਨੂੰ ਪਸੰਦ ਕਰਦੇ ਆ ਤਾਂ ਧਾਰਾਂ ਦੀ ਆਵਾਜ਼ ਵੀ ਇੱਕ ਮਿਊਜ਼ਿਕ ਵਾਂਗੂ ਲੱਗਦੀ ਹੁੰਦੀ।
ਮਾਰੀਏ ਜਗਜੀਤ ਬਾਈ ਧਾਰਾਂ।
ਹਾਂ ਬਾਈ, ਪਹਿਲਾਂ ਅਗਲੇ ਥਣਾਂ ਚੋਂ ਧਾਰਾਂ ਵੇਖੋ, ਸਾਫ ਆ ਧਾਰ ਬਿਲਕੁਲ। ਪਿਛਲੇ ਥਣਾਂ ਚੋਂ ਬਲਵਿੰਦਰ ਮਾਰੀ ਧਾਰਾਂ ਬਾਈ, ਇਹ ਪਿਛਲੇ ਥਣਾਂ ਚੋਂ ਧਾਰਾਂ। ਸੋ ਇਹ ਮੱਝ ਜਿਹੜੀ ਦੱਸੋ ਬਾਈ ਚੋ ਰਿਹਾ, ਦੂਜਾ ਸੂਆ, 4-5 ਦਿਨਾਂ ਦੀ ਸੂਈ, 11 ਕਿਲੋ ਦੁੱਧ ਤੇ ਚੱਲਦੀ ਹੈ। ਇਹ ਤੋਂ ਇਲਾਵਾ ਇੱਧਰਲੇ ਪਾਸੇ ਇੱਕ ਮੱਝ ਇਹਦਾ ਬੱਚਾ ਇਹਨੂੰ ਚੁੰਘ ਰਿਹਾ ਹੁਣ, ਕਿਉਂਕਿ ਦੁੱਧ ਅਸੀਂ ਥੱਲੇ ਕੋਲ ਛੱਡਤਾ ਸੀਗਾ। ਤੇ ਇਹ ਕੱਲ੍ਹ ਦੀ ਸੂਈ ਮੱਝ ਹੈ।
ਫੁੱਲ ਫਰੇਮ 'ਚ ਇਹਨੂੰ ਤੁਸੀਂ ਦੇਖ ਸਕਦੇ ਹੋ। ਇਹ ਤੋਂ ਇਲਾਵਾ ਇੱਕ ਮੱਝ ਇਸ ਸਾਈਡ ਤੇ ਖੜੀ ਹੈ ਦੋਸਤੋ, ਇਹ ਬੜੀ ਸੋਹਣੀ ਮੱਝ ਹੈ ਜਿਹੜੀ ਗੱਭਣ ਹੈ। ਉਹ ਦਿਨ ਹਜੇ ਲਊਗੀ ਸੂਣ ਚ, ਸੁਨੱਖੀ ਇਹ ਵੀ ਫੁੱਲ ਹੈ। ਜੇ ਕੋਈ ਵੀਰ ਖਰੀਦਣਾ ਚਾਹਵੇ ਤਾਂ ਕੰਟੈਕਟ ਕਰ ਲਿਓ। 1,65,000 ਇਹਦੀ ਡਿਮਾਂਡ ਬਾਈ ਨੇ ਰੱਖੀ ਹੈ। ਦੂਜਾ ਸੂਆ ਹੈ, ਚੰਗੀ ਭਾਰੀ ਮੱਝ ਹੈ ਬਾਡੀ ਬਣਤਰ ਦੀ। ਸੋ ਬਾਕੀ ਇਧਰਲੀ ਮੱਝ ਦਾ ਦੁੱਧ ਤੁਹਾਨੂੰ ਹੁਣ ਇਸ ਵੀਡੀਓ ਦੌਰਾਨ ਪ੍ਰੋਪਰ ਦਿਖਾਉਣਾ ਹੈ। ਮੋਬਾਈਲ ਇਸ ਟਾਈਮ ਥੋੜਾ ਜ਼ੂਮ ਕੀਤਾ ਹੋਇਆ, ਮੈਂ ਸਾਈਡ ਤੇ ਬੈਠਾ, ਦੂਰ ਬੈਠਾ ਪਸ਼ੂ ਤੋਂ, ਕਿਉਂਕਿ ਕਈ ਵਾਰਾਂ ਪਸ਼ੂ ਓਪਰਾ ਬੰਦਾ ਦੇਖ ਕੇ ਘਬਰਾਵੇ ਨਾ, ਉਹਦੇ ਕਰਕੇ ਜ਼ੂਮ ਕਰਕੇ ਮੋਬਾਈਲ ਫਿਰ ਤੁਹਾਨੂੰ ਇਹ ਮੱਝਾਂ ਜਿਹੜੀਆਂ ਉਹ ਮੈਂ ਮਿਲਕਿੰਗ ਦਿਖਾ ਰਿਹਾ। ਸੋ ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਜਿਹਨੂੰ ਵੀ ਕੋਈ ਮੱਝ ਪਸੰਦ ਆਉਂਦੀ ਆ, ਦੋ ਟਾਈਮ ਚੋਣ ਦਾ ਹੱਕ ਆ ਤੁਹਾਡਾ, ਤੁਸੀਂ ਆ ਕੇ ਚੋ ਕੇ ਖਰੀਦ ਸਕਦੇ ਹੋ। ਮਿਹਰਬਾਨੀ।